ਅੱਜ ਰੈੱਡ ਕਰਾਸ ਡੀ ਐਡਿਕਸ਼ਨ ਸੈਂਟਰ ਜ਼ਿਲ੍ਹਾ ਗੁਰਦਾਸਪੁਰ ਜੋ ਹੈ ਉੱਥੇ ਅਸੀਂ ਵਿਜ਼ਿਟ ਕੀਤਾ ਹੈ ਮੇਰੇ ਨਾਲ ਜੋ ਇੱਥੇ ਦੇ ਇੰਚਾਰਜ ਹੈ ਉਹ ਵੀ ਪ੍ਰੈਜ਼ెంట్ ਹੈਗੇ ਤੇ ਕਈ ਸਾਰੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਹੈ ਉਹਨਾਂ ਦੇ ਵੀ ਨੁਮਾਇੰਦੇ ਹਨ ਸਾਡੇ ਆਪਣੇ ਸਾਂਚ ਕੇਂਦਰ ਦੇ ਜਿਹੜੇ ਅਫਸਰ ਹੈ ਉਹ ਵੀ ਹੈ ਤੇ ਸਾਡੇ ਡੀ ਐਡਿਕਸ਼ਨ ਸੈੱਲ ਦੇ ਜਿਹੜੇ ਡਰੱਗ ਡਿਸਪੋਜ਼ਲ ਸੈੱਲ ਦੇ ਜਿਹੜੇ ਆਫੀਸਰਸ ਹੈ ਉਹ ਵੀ ਹੈਗੇ ਸੇ ਇਹ ਜਿਹੜੀ ਵਿਜ਼ਿਟ ਹੈਗੀ ਬੇਸਿਕ ਇਹਦਾ ਪਰਪਸ ਹੈ ਟੂ ਨੋ ਅਬਾਊਟ ਦਾ ਵੈਲਬੀਂਗ ਆਫ ਜੋ ਆਪਣੇ ਡਰਗ ਐਡਿਕਟਸ ਹੈ ਉਹਨਾਂ ਦੀ ਕੀ ਸਮੱਸਿਆ ਹੈਗੀ ਉਹਨਾਂ ਨੂੰ ਕੀ ਪ੍ਰੋਬਲਮ ਫੇਸ ਕਰਨ ਨੂੰ ਮਿਲ ਰਹੀ ਹੈ ਤੇ ਇਸ ਇਸ ਚੀਜ਼ ਦਾ ਹੱਲ ਵੀ ਦੇਖਣਾ ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਕੰਮ ਜਿਹੜਾ ਹੈ ਡੀ ਐਡਿਕਸ਼ਨ ਦਾ ਇਹ ਰੈੱਡ ਕਰਾਸ ਵੱਲੋਂ ਕੀਤਾ ਜਾ ਰਿਹਾ ਹੈ ਤੇ ਕਈ ਵਾਰ ਇਹ ਹੁੰਦਾ ਹੈ ਕਿ ਇਹਨਾਂ ਜਿਹੜੇ ਪੇਸ਼ੈਂਟਸ ਹਨ ਬੇਸਿਕਲੀ ਇਹਨਾਂ ਨੂੰ ਪੇਸ਼ੈਂਟਸ ਹੀ ਕਹਿੰਦੇ ਹਨ ਪੇਸ਼ੈਂਟਸ ਨੂੰ ਇਹਨਾਂ ਦੇ ਫੈਮਿਲੀ ਮੈਂਬਰਸ ਵੱਲੋਂ ਵੀ ਛੱਡਿਆ ਜਾਂਦਾ ਹੈ ਉਹ ਉਹਨਾਂ ਨੂੰ ਡਿਸਓਨ ਕਰ ਦਿੰਦੇ ਆ ਕਿ ਇਹ ਜਿਹੜਾ ਆਪਣਾ ਪ੍ਰੈਸਟੀਜ ਇਸ਼ੂ ਬਣਾ ਕਰ ਸੋ ਇੱਕ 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 ਪਾਸੇ ਜਿਹੜਾ ਇਹ ਪੇਸ਼ੈਂਟ ਸਮਾਜਿਕ ਬੁਰਾਈ ਜਿਹੜੀ ਇੱਕ ਡਰਗ ਦੀ ਪ੍ਰੋਬਲਮ ਉਹਨੂੰ ਝੇਲ ਰਿਹਾ ਹੈ ਤਾਂ ਦੂਜੇ ਪਾਸੇ ਆਪਣੀ ਪਰਿਵਾਰਿਕ ਲੜਾਈ ਵੀ ਲੜ ਰਿਹਾ ਹੈ ਕਿ ਆਪਣੇ ਹੀ ਫੈਮਿਲੀ ਮੈਂਬਰ ਦੇ ਕਾਰਨ ਉਹਨੂੰ ਜਿਹੜੀ ਇਨਡਿਗਨਿਟੀ ਮਿਲ ਰਹੀ ਹੈ ਜਾਂ ਜਿਹੜਾ ਉਹਨਾਂ ਦਾ ਤਰਸਕਾਰ ਹੋ ਰਿਹਾ ਉਹ ਵੀ ਉਹਨੂੰ ਝੇਲ ਰਿਹਾ ਹੈ ਤੋ ਇੰਨੀ ਕੰਪਲੈਕਸ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਕੇ ਅੱਗੇ ਚਲਾਣਾ ਬੜਾ ਹੀ ਔਖਾ ਕੰਮ ਹੈ। ਤੋ ਅਸੀਂ ਜਿਹ ਇੱਕ ਪਾਸੇ ਜਿੱਥੇ ਵਿਜ਼ਿਟ ਕਰਕੇ ਇਹਨਾਂ ਦੀ ਸਮੱਸਿਆ ਵੀ ਸੁਣ ਰਹੇ ਤੇ ਇਹਨਾਂ ਦੇ ਇਹਨਾਂ ਦੇ ਥਰੂ ਸਾਨੂੰ ਇਹ ਮੋਟੀਵੇਸ਼ਨਲ ਸਟੋਰੀਜ਼ ਵੀ ਮਿਲ ਰਹੀ ਹੈ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿਹੜੇ ਸਾਡੇ ਡਰਗ ਡੈਡਿਕਸ਼ਨ ਦਾ ਪ੍ਰੋਗਰਾਮ ਚੱਲ ਰਿਹਾ ਹੈ ਮਿਸ਼ਨ ਨਿਸ਼ਚੈ ਵੀ ਚੱਲ ਰਿਹਾ ਹੈ ਤੇ ਜਿਹੜੇ ਬਾਰਡਰ ਦੇ ਪੁਲਿਸ ਸਟੇਸ਼ਨਸ ਹਨ ਬਾਰਡਰ ਦੇ ਪਿੰਡ ਹਨ ਜਿੱਥੇ ਅਸੀਂ ਰੈਗੂਲਰ ਸੈਮੀਨਾਰ ਤੇ ਕੋਈ ਨਾ ਕੋਈ ਪ੍ਰੋਗਰਾਮ ਚਲਾ ਰਹੇ ਹਾਂ। ਉੱਥੇ ਇਸ ਤਰ੍ਹਾਂ ਦੇ ਜਿਹੜੀ ਸਕਸ ਯੋਗੀ ਹਮੇਸ਼ਾ ਇਹ ਹੁੰਦਾ ਹੈ ਕਿ ਨੈਗੇਟਿਵ ਪਬਲਿਸਿਟੀ ਡਰਗ ਨੂੰ ਲੈ ਕੇ ਕਾਫੀ ਹੁੰਦੀ ਹੈ ਬਟ ਜਿਹੜਾ ਪੋਜ਼ਿਟਿਵ ਸਾਈਡ ਹੈ ਕਿ ਜੋ ਬੰਦਾ ਛੱਡ ਰਿਹਾ ਹੈ ਇਹਨੂੰ ਜੋ ਆਪਣੇ ਡਿਟਰਮੀਨੇਸ਼ਨ ਨਾਲ ਅੱਗੇ ਵਧ ਰਿਹਾ ਜੋ ਕਿ ਬਾਕੀਆਂ ਦੇ ਨਾਲ ਵੀ ਇੱਕ ਮੋਟੀਵੇਸ਼ਨ ਦਾ ਸੋਰਸ ਬਣ ਸਕਦਾ ਹੈ ਉਹਨੂੰ ਨਹੀਂ ਦਿਖਾਇਆ ਜਾਂਦਾ ਤੇ ਉਹਨਾਂ ਨੂੰ ਵੀ ਆਪਾਂ ਅੱਗੇ ਲੈ ਕਰਾਈਏ ਤੋਂ ਇਸ ਤਰ੍ਹਾਂ ਦੇ ਜਿਹੜੇ ਵੀ ਇੱਥੇ ਦੇ ਪੇਸ਼ੈਂਟਸ ਹੈ ਜੋ ਕਿ ਬਾਅਦ ਵਿੱਚ ਛੱਡ ਚੁੱਕੇ ਹਨ ਤੇ ਦੂਜਾਂ ਨੂੰ ਵੀ ਹੈਲਪ ਹੈਲਪ ਕਰ ਰਹੇ ਹਨ ਅਸੀਂ ਉਹਨਾਂ ਨੂੰ ਆਪਣਾ ਮਾਸਕੋਟ ਬਣਾ ਕੇ ਉਹਨਾਂ ਦੀ ਸਕਸੈਸ ਸਟੋਰੀਜ਼ ਨੂੰ ਬਾਕੀਆਂ ਦੇ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਾਂ ਤਾਂ ਕਿ ਜਿਹੜੇ ਬੰਦੇ ਆਲਰੇਡੀ ਇਸ ਦਾ ਸ਼ਿਕਾਰ ਹੈ ਉਹ ਇਸ ਤੋਂ ਬਾਹਰ ਆ ਸਕਣ